ਆਪਣੇ ਕੋਲ ਬਾਹਠ ਮਰਲੇ ਥਾਂ ਆ, ਜਿਹਦੇ ਵਿੱਚ ਘਰ ਵੀ ਹੈਗਾ, ਪੰਦਰਾਂ ਪੰਦਰਾਂ ਮਰਲੇ ਦੀ ਕੋਠੀ ਹੈਗੀ ਬਣੀ, ਵਿੱਚ ਤਿੰਨ ਦੁਕਾਨਾਂ, ਅੱਠ ਕਮਰੇ ਰਿਹਾਇਸ਼ੀ ਆ ਤੇ ਪਿੱਛੇ ਵੀ ਰਿਹਾਇਸ਼ੀ ਮਤਲਬ ਲੋਕਾਂ ਨੂੰ ਕਿਰਾਏ ਦੇਣ ਵਾਸਤੇ ਰੱਖੇ ਆਪਾਂ। ਤੇ ਪਿੱਛੇ ਤਿੰਨ ਮੰਜ਼ਲੀ ਆਪਣੀ ਕੋਠੀ ਵੀ ਹੈਗੀ ਆ ਤੇ ਪੰਤਾਲੀ ਮਰਲੇ ਥਾਂ ਪਿੱਛੇ ਵੀ ਹੈਗਾ। ਸਾਰਾ ਕੁੱਲ ਮਿਲਾ ਕੇ ਸੱਠ ਬਾਹਠ ਮਰਲੇ ਥਾਂ ਬਣਦਾ, ਜਿਹਦੇ ਵਿੱਚ ਵੀਹ ਫੁੱਟ ਰਸਤਾ ਰੱਖਿਆ ਆਪਾਂ ਮੂਹਰੇ ਤੇ ਵੀਹ ਫੁੱਟ ਗੇਟ ਰੱਖਿਆ ਵੀ ਪਿੱਛੇ ਜੋ ਵੀ ਪਾਰਕਿੰਗ ਪੂਰਕਿੰਗ ਕਰਨੀ ਪਿੱਛੇ ਆ ਕਰੋ। ਤੇ ਇਹ ਹੈਗਾ। ਤਾਂ ਬਾਕੀ ਅੱਠ ਕਮਰਿਆਂ ਵਿੱਚ ਵਿੱਚੇ ਹੀ ਟਾਇਲਟ ਬਾਥਰੂਮ ਵੀ ਹੈਗੇ ਆ, ਸਭ ਕੁਝ ਵਿੱਚੇ ਅਟੈਚ ਆ। ਤੇ ਇਹ ਆਪਣੀਆਂ ਤਿੰਨ ਦੁਕਾਨਾਂ, ਇਹ ਹੈਗੀ ਤਿੰਨ ਦੁਕਾਨਾਂ ਇੱਧਰ, ਇੱਕ ਉਹ ਪਿੱਛੇ, ਇੱਕ ਡਾਕਟਰ ਸਾਹਿਬ ਤੇ ਤਿੰਨ ਦੁਕਾਨਾਂ ਆਪਣੀਆਂ। ਤੇ ਜਿਹਦੇ ਵਿੱਚ ਆਹ ਅੱਠ ਚਾਰ ਕਮਰੇ ਆਹ ਰਿਹਾਇਸ਼ੀ ਆ ਤੇ ਵੀਹ ਫੁੱਟ ਦਾ ਗੇਟ ਆ ਤੇ ਨਾਲ ਹੀ ਦੋ ਕਮਰੇ ਥੱਲੇ, ਦੋ ਉੱਪਰ ਆ। ਤੇ ਉੱਪਰ ਕੋਠੀ ਜਾਣ ਵਾਸਤੇ ਦੋ ਰਸਤੇ ਹੈਗੇ ਆ। ਇੱਕ ਰਸਤਾ ਹੈਗਾ ਇੱਧਰ ਜਾਣ ਵਾਲੇ ਵਿੱਚੋਂ ਦੀ, ਇੱਕ ਹਾਲ ਵਿੱਚੋਂ ਰਸਤਾ ਹੈਗਾ, ਇੱਕ ਰਸਤਾ ਆਹ ਹੈਗਾ। ਤੇ ਉਹ ਜਿੱਥੇ ਚਿੱਟਾ ਰੰਗ ਹੋਇਆ ਸਾਡੇ ਆਪਣੇ ਕੋਠੇ ਹੀ ਆ। ਇਹ ਤਿੰਨ ਮੰਜ਼ਲੀ ਕੋਠੀ ਇੱਧਰ ਆ ਤੇ ਬਾਕੀ ਆਹ ਦੁਕਾਨ ਆਹ ਹੈਗੇ ਦੁਕਾਨਾਂ ਪਿੱਛੇ ਚਾਰ ਕਮਰੇ ਇਹ ਆ, ਇਹ 'ਚ ਅਟੈਚ ਬਾਥਰੂਮ ਆ, ਇਹ ਵੀ ਅਟੈਚ ਬਾਥਰੂਮ ਆ। ਤੇ ਆ ਵੀਹ ਫੁੱਟ ਗੇਟ ਆਪਣਾ। ਬਾਕੀ ਜਿਹਨਾਂ 'ਚ ਦੋ ਕਮਰੇ ਬਾਹਰ ਆ, ਦੋ ਇਹ ਚਾਰ ਤੇ ਚਾਰ ਦੋ ਛੇ, ਦੋ ਉੱਠੇ, ਇਹ ਬੰਦੇ ਉੱਤੇ ਕਿਰਾਏ ਤੇ, ਬਾਕੀ ਹੀ ਖਾਲੀ ਕਰਾ ਲਏ ਆ। ਇਹ ਵੀ ਕਿਰਾਏ ਤੇ ਕਮਰੇ ਇਹ ਹੈਗੇ ਆ ਬੰਦੇ ਇੱਥੇ। ਤੇ ਇਹਨਾਂ ਬੰਦਿਆਂ ਵਾਸਤੇ ਆਹ ਟਾਇਲਟ ਆ ਇੱਧਰ, ਦੋ ਕਮਰਿਆਂ ਵਾਸਤੇ ਟਾਇਲਟ ਆ ਤੇ ਸੈਂਸਰ ਬਲਬ ਲੱਗਾ, ਰਾਤ ਨੂੰ ਆਪਣੇ ਜਗਦਾ ਇਹ। ਤੇ ਦੋ ਵਾਰ ਤੈਨੂੰ ਪਿੱਛੇ ਦਿਖਾਇਆ ਹੈਗਾ, ਉਧਰ ਪਿੱਛੇ ਦਿਖਾ ਰਹੇ ਦੋ ਕਮਰਿਆਂ ਬੰਦਿਆਂ ਵਾਸਤੇ। ਇਹ ਬਾਥਰੂਮ ਆ, ਦੋ ਕਮਰਿਆਂ ਵਾਸਤੇ ਇਹ ਬਾਥਰੂਮ ਆ, ਦੋ ਵਾਲਾ ਉਧਰ ਆ, ਬਾਕੀ ਅਟੈਚ ਬਾਥਰੂਮ ਆ ਸਾਰੇ। ਬਾਕੀ ਇਹ ਪੰਤਾਲੀ ਮਰਲੇ ਦਾ ਪਲਾਟ ਆ, ਤੁਹਾਨੂੰ ਤੋਂ ਸਹੀ ਦਿਖਾ ਦਿੰਦਾ। ਇਹ ਵੀ ਆਪਣਾ ਹੀ ਆ, ਇਹ ਸਾਰਾ ਵਿੱਚ ਹੀ ਆਉਂਦਾ। ਜਿੱਥੇ ਤੱਕ ਬਲਗਣ ਹੋਈ ਆ, ਚਾਰੇ ਪਾਸੇ ਕੰਧ ਕੱਢੀ ਆ, ਕਿਸੇ ਦਾ ਰੌਲਾ ਰੱਪਾ ਨਹੀਂ ਹੈਗਾ। ਉਹ ਟਰਾਂਸਫਰ ਵੀ ਸਾਡੇ ਸਾਹਮਣੇ ਜੀ, ਕੋਈ ਚੱਕਰ ਨਹੀਂ ਇਹਦਾ, ਉਹਦਾ ਰੌਲਾ ਰੱਪਾ ਕਿਸੇ ਚੀਜ਼ ਦਾ ਰੌਲਾ ਰੱਪਾ ਨਹੀਂ ਹੈਗਾ।
ਤਿੰਨ ਦੁਕਾਨਾਂ ਰੋਡ ਉੱਤੇ, ਨਾਲ ਹੀ ਪਿਛਲੇ ਪਾਸੇ ਅੱਠ ਕਮਰੇ ਕਿਰਾਏ ਵਾਸਤੇ ਬਣਾਏ ਹੋਏ ਆ ਤੇ ਪਿੱਛੇ ਤਿੰਨ ਮੰਜ਼ਿਲ ਸਾਡੀ ਕੋਠੀ ਆ। ਇਹ ਪ੍ਰਾਪਰਟੀ ਦਾ ਬੈਕ ਪਿਛਲਾ ਪਾਸਾ ਹੈ ਜੋ ਕਿ ਮੰਡੀ ਰੋਡ ਤੇ ਪੈਂਦਾ ਹੈ।
ਇਹ ਰਸਤਾ ਕੋਠੀ ਜਾਣ ਉੱਪਰ ਹੈਗਾ, ਦੋ ਰਸਤੇ ਉੱਪਰ ਜਾਣ ਵਾਸਤੇ, ਇੱਕ ਇਹ ਆ, ਆਹ ਲਾਈਟ ਆ ਇਹਦੀ, ਇਹ ਰੈਂਪ ਬਣਿਆ ਪਿਆ। ਇੱਕ ਰਸਤਾ ਇਹਦਾ ਹਾਲ ਵਿੱਚੋਂ ਆਉਣ ਵਾਸਤੇ ਆ। ਇਹ ਰਸਤਾ ਹਾਲ ਵਿੱਚ ਗਿਆਰਾਂ ਫੁੱਟੀ ਗੇਟ ਆ, ਇੱਥੋਂ ਵੀ ਰਸਤਾ ਆਉਂਦਾ। ਤਾਂ ਬਾਅਦ ਦਿਖਾ ਦਿੰਦੇ ਪੂਰਾ ਗੇਟ ਅੰਦਰ ਹਾਲ। ਤੇ ਇਹ ਹੈਗੀ ਆਪਣੀ ਕੋਠੀ। ਆਏ ਹਾਏ ਹਾਏ, ਆਹ ਕਿਰਾਏ ਵਾਲੇ ਕਮਰੇ ਆ, ਬਾਥਰੂਮ ਹੈਗੇ ਆਪਣੇ। ਇਹ ਹੈਗਾ ਬਾਥਰੂਮ, ਨਾਲ ਦੂਜੀ ਸੀਟ ਵੀ ਲਾਈ ਆਪਾਂ, ਟਾਇਲਟ ਦੀ ਸੀਟ ਪਿਸ਼ਾਬ ਕਰਨ ਵੀ ਲਾਈ ਹੈ ਤੇ ਉਧਰ ਵੀ ਆਪਣਾ ਟਾਇਲਟ ਹੈਗਾ। ਤੇ ਬਾਕੀ ਉੱਪਰ ਤੁਹਾਨੂੰ ਦਿਖਾ ਦਿੰਦੇ ਆ। ਆਹ ਆਹ ਕਿਚਨ ਹਾਂਜੀ, ਇਹ ਕਿਚਨ, ਇਹ ਹੈਗਾ ਹਾਲ। ਬਾਕੀ ਇਹ ਪੰਜ ਕਮਰੇ ਆ, ਇੱਕ ਆਹ ਹੋ ਗਿਆ, ਦੂਜਾ ਕਮਰਾ ਆਹ ਹੀ ਆ, ਤੀਜਾ ਸਾਡਾ ਪੂਜਾ ਰੂਮ ਆ। ਇਹ ਪੂਜਾ ਰੂਮ ਆ, ਇਹ ਕਮਰਾ ਆਹ ਹੀ। ਇੱਕ ਇੱਕ ਕਮਰਾ ਇਹ ਆ ਤੇ ਨਾਲ ਇਹ ਸ਼ੋਕੇਸ ਹੈਗਾ। ਇਹ ਵੀ ਰੂਮ ਹੈ, ਬੜਾ ਖੁੱਲਾ ਰੂਮ ਆ। ਲੈ ਚੱਲੀਏ, ਆ ਜਾਓ। ਇਹ ਤੁਹਾਨੂੰ ਪਹਿਲਾਂ ਦਿਖਾਇਆ ਬਾਥਰੂਮ ਹੈ, ਇਹ ਨਾਲ ਟਾਇਲਟ ਹੈ। ਇਹ ਤੀਸਰੀ ਮੰਜ਼ਿਲ ਚੜ੍ਹ ਰਹੇ ਹਾਂ ਆਪਾਂ ਜੀ। ਹਾਂ, ਇੱਕ ਇਹ ਕਮਰਾ ਉੱਪਰ ਤੀਜੀ ਮੰਜ਼ਿਲ ਤੇ। ਬਾਕੀ ਆ ਹੈਗਾ ਤਾਰੋ ਟੰਗਲ ਬਾ ਕੱਪੜੇ ਟੰਗਲ ਤਾਰਾਂ ਬੰਨੀਆਂ ਹੈਗੀਆਂ ਆਪਾਂ। ਤੇ ਆਹ ਨਾਲ ਇੱਕ ਬਾਥਰੂਮ ਬਣਾਇਆ ਸੀ, ਇਹ ਬਾਥਰੂਮ ਬਣਾਇਆ ਕਿ ਪਰੇਸ਼ਾਨੀ ਹੋਵੇ ਮਾੜਾ ਬੰਦਾ ਹੱਲ ਕਰਦਾ। ਇੱਧਰ ਵੀ ਇਹ ਆਪਣਾ ਖੇਤ ਆ, ਚਾਰ ਫੇਰ ਦੀਵਾਰ ਹੋਈ ਆ, ਤੁਹਾਨੂੰ ਥੱਲੇ ਦਿਖਾਇਆ ਪਹਿਲਾਂ। ਇਹ ਖੇਤ ਆ ਜਿਹਨੇ ਕਣਕ ਉੱਗੀ ਸਾਰੀ ਖੇਤ, ਉੱਪਰ ਹੀ ਰਸਤਾ ਹੈਗਾ ਉਹਨਾਂ ਦੂਜੇ ਬੰਦਿਆਂ ਦਾ, ਇਸ ਪਲਾਟ ਨੂੰ ਰਸਤਾ ਸਾਡਾ ਸਿਰਫ ਇਹੀ ਹੈ। ਇਹ ਜੇ ਕਿਰਾਏ ਵਾਲਾ ਕਮਰਾ, ਉੱਪਰ ਹੈਗੇ ਦੋ ਕਮਰੇ, ਅੱਠਾਂ ਕਮਰਿਆਂ ਵਿੱਚ ਹੀ ਆਉਂਦੇ ਆ ਇਹ। ਇਹ ਰਸਤਾ ਉਹਦਾ, ਇਹ ਰਸਤਾ ਹੈ। ਆਹ ਨਾਲ ਹਾਲ ਵੀ ਹੈਗਾ। ਇਹ ਅਠਾਰਾਂ ਸੌ ਸਕੁਅਰ ਫੁੱਟ ਹਾਲ ਆ। ਨਾਲ ਇਹ ਅਟੈਚ ਬਾਥਰੂਮ ਵੀ ਹੈਗਾ, ਅਟੈਚ ਬਾਥਰੂਮ ਵੀ ਹੈ। ਇਹ ਅਟੈਚ ਬਾਥਰੂਮ ਹੈ, ਇਹ ਬਾਥਰੂਮ ਅਟੈਚ ਬਾਥਰੂਮ ਹੈ, ਟਾਇਲਟ ਬਾਥਰੂਮ ਸਭ ਕੁਝ ਵਿੱਚ ਹੀ।
ਜੇਕਰ ਤੁਸੀਂ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਇਸ ਦਾ ਐਡਰੈਸ ਪਿੰਡ ਦੇ ਡਾਕਖਾਨਾ ਘੋਗਰਾ, DASUYA ਤੋਂ ਹਾਜੀਪੁਰ ਰੋਡ, ਪਿੰਡ ਘੋਗਰਾ। ਇਹ ਪ੍ਰਾਪਰਟੀ ਘੋਗਰਾ ਤੋਂ ਤੋਇਆ ਰੋਡ ਤੇ ਸਥਿਤ ਹੈ। ਜੇਕਰ ਤੁਸੀਂ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।